ਅੱਜ ਆਪਣਾ ਹਰਜੋਤ ਸਿੰਘ, ਆਪਣਾ ਭਤੀਜਾ, ਹਾਕੀ ਗਰਾਊਂਡ 'ਚ ਆਇਆ ਵਾ। ਤੇ ਦੇਖ ਲਓ, 3 ਕੁ ਸਾਲ ਤੇ 2 ਕੁ ਮਹੀਨੇ ਦਾ ਵਾ ਇਹ। ਤੇ ਵਧੀਆ ਬੱਚੇ ਨੂੰ ਇੰਟਰਸਟ ਪਿਆ ਹੋਇਆ। ਤੇ ਕਹਿੰਦਾ ਹੁੰਦਾ ਕਿ ਚਾਚਾ, ਆਪਾਂ ਹਾਕੀ ਗਰਾਊਂਡ ਜਾਣਾ। ਅੱਗੇ ਭਤੀਜੀ ਵੀ ਨਾਲ ਆਉਂਦੀ ਆ, ਉਹ ਰਹੀ ਭਤੀਜੀ। ਇਹ ਕਹਿੰਦਾ ਵੀ ਚਾਚਾ, ਮੈਂ ਵੀ ਹਾਕੀ ਗਰਾਊਂਡ 'ਚ ਜਾਣਾ। ਚਲੋ ਵੀ ਚੱਕੋ ਬਾਲ। ਚੱਲ ਚੱਲ ਚੱਲ, ਬਾਲ ਚੱਕ। ਕਿੱਧਰ ਗਈ ਬਾਲ? ਉਹ ਰਹੀ ਤੇਰੀ ਬਾਲ। ਆ ਵੀ ਪਈ। ਚੱਲ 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 ਚੱਲ, ਚੱਕ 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 ਚੱਕ, ਸ਼ਾਬਾਸ਼। ਚੱਲ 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 ਚੱਲ, ਸ਼ਾਬਾਸ਼। ਹਰਜੋਤ, ਕੀ ਖੇਡਦਾ ਵਾਂ? ਕੀ ਖੇਡਦਾ? ਆਹ ਕੀ ਆ?
ਹਾਕੀ।
ਕੀ ਆ ਇਹ?
ਹਾਕੀ।
ਕੀ ਆ?
ਹਾਕੀ।
ਹਾਕੀ ਆ? ਕੀ ਬਣਨਾ ਤੂੰ?
ਬਾਲ।
ਬਾਲ ਬਣਨਾ?
ਹਾਂ।
ਕਾਹਦਾ ਪਲੇਅਰ ਬਣਨਾ? ਕੀ ਖੇਡਿਆ ਕਰਨੀ ਆ?
ਹਾਕੀ।
ਹਾਕੀ ਖੇਡਿਆ ਕਰਨੀ? ਕਿਹਦੇ ਨਾਲ?
ਜੋਤੂ।
ਜੋਤੂ ਨਾਲ?
ਹਾਂ।
ਮੇਰੇ ਨਾਲ ਨਹੀਂ?
ਨਹੀਂ।
ਚਾਚੇ ਨਾਲ ਨਹੀਂ ਖੇਡਣਾ? ਹੈਂ?
ਚਾਚੂ ਜੀ, ਬਾਲ।
ਬਾਲ?
ਹਾਂ।
ਦਿੰਨਾ।